ਅਮਰitsar ਕਮਿਸ਼ਨਰੇਟ ਪੁਲਿਸ ਨੇ ਕਾਫੀ ਚੌਕਸੀ ਵਰਤਦਿਆਂ ਤੇ ਬੜੀ ਮਿਹਨਤ ਕਰਕੇ 13 ਸਤੰਬਰ ਨੂੰ ਇੱਕ ਜਿਹੜਾ ਸੋਨੇ ਦਾ ਕੋਰੀਅਰ ਕਰਦਾ ਸੀਗਾ ਬੰਦਾ ਮਕੇਸ਼ ਸੈਣੀ ਉਹਦੇ ਪਾਸੋਂ ਕੋਈ ਦੋ ਵਿਅਕਤੀਆਂ ਨੇ ਉਹਦੀ ਐਕਟਵਾ ਨੂੰ ਧੱਕਾ ਮਾਰ ਕੇ ਉਦੋਂ ਕਰੀਬ 1110 ਗ੍ਰਾਮ ਜਿਹੜਾ ਹੈਗਾ ਸੀ ਉਹਦਾ ਕੋਰੀਅਰ ਦਾ ਜਿਹੜਾ ਸੋਨਾ ਸੀਗਾ ਸਮੇਤ ਪਾਰਸਲ ਉਹ ਖੋ ਗਏ ਲੱਗੇ ਸੀਗੇ ਏਡੀਸੀਪੀ ਸਿਟੀ 1 શ્રી ਵਿਸ਼ਾਲਜੀਤ ਜੀ ਏਡੀਸੀਪੀ ਐਸ ਏਸੀਪੀ ਸੁਲਤਾਨਵਿੰਡ શ્રી ਪ੍ਰਵੇਸ਼ ਜੀ ਐਸਐਚਓ ਡਿਵੀਜ਼ਨ ਸੀ ਅਤੇ ਸੀਆਈਏ 1 ਇਹਨਾਂ ਦੀਆਂ ਟੀਮਾਂ ਨੇ ਮਿਹਨਤ ਕਰਕੇ ਇਮੀਡੀਏਟਲੀ ਉਹਤੇ ਐਕਸ਼ਨ ਲੈਂਦਿਆਂ ਹੋયા ਉਹਨਾਂ ਨੂੰ ਫੋਲੋ ਕਰਦਿਆਂ ਹੋયા ਇਸ ਚਾਰ ਵਿਅਕਤੀ ਜਿਹੜੇ ਇਹਦੇ ਜਿ ਇਨਵੋਲਵ ਸੀ ਜਿਨ੍ਹਾਂ ਚੋਂ ਦੋ ਵਿਅਕਤੀ ਰੈਕੀ ਕਰਨ ਵਾਲੇ ਸੀ ਇੱਕ ਕਰਨਜੀਤ ਪੁੱਤਰ ਜਵਾਰ ਸਿੰਘ ਸਲਤਾਨਵਿੰਡ ਅੰਮ੍ਰਿਤਸਰ ਦਾ ਦੂਸਰਾ ਜਸਕਰਨ ਸਿੰਘ ਇਹ ਵੀ ਸਲਤਾਨਵਿੰਡ ਅਮਰ ਰੋਡ ਅੰਮ੍ਰਿਤਸਰ ਦਾ ਅਤੇ ਤੀਸਰਾ ਸ਼ਿਵਦੀਪ ਸਿੰਘ ਇਹ ਖਲਕੀਆਂ ਦਾ ਸੀ ਬਿਕਰਮਜੀਤ ਸਿੰਘ ਇਹ ਪਿੰਡ ਸੱਜਲਵੱਡੀ ਖਲਕੀਆਂ ਦਾ ਸੀ ਇਹ ਚਾਰੇ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਜਿਹੜਾ ਇਹਨਾਂ ਨੇ ਖੋਦ ਆ ਜਿਹੜਾ ਸੋਨਾ ਸੀ ਸਮੇਤ ਜਿਹੜਾ ਉਨ੍ਹਾਂ ਦਾ ਗਤਿਆਂ ਦਾ weight 1710 ਗ੍ਰਾਮ ਆ ਜਿਹੜਾ ਉਹ ਰਿਕਵਰ ਕਰ ਲਿਆ ਇਹਨਾਂ ਤੋਂ ਇੱਕ ਪਿਸਤਲ ਵੀ ਰਿਕਵਰ ਹੋਇਆ ਅਤੇ ਇਹਨਾਂ ਨੇ ਜਿਹੜੇ ਮੋਟਰਸਾਈਕਲ ਦੇ ਖੋਹ ਕੀਤੀ ਸੀ ਉਹ ਰਿਕਵਰ ਕਰਕੇ ਇਸ ਦਿੱਤੀ ਹੋਈ ਜਿਹੜੀ ਮਾਰਦਾਸ ਦਾ ਜਿਹੜਾ ਸੀਗਾ ਉਹ ਪੂਰਾ ਕਲੀਅਰ ਕਰਕੇ ਇਹਨਾਂ ਤੋਂ ਪ੍ਰੋਪਰ ਰਿਕਵਰੀ ਹੋ ਗਈ ਆ ਇਹ ਸਾਡੀ ਪੁਲਿਸ ਨੇ ਬਹੁਤ ਹੀ ਮਿਹਨਤ ਕਰਕੇ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਤਰੀਬ ਜਿਹਦੇ ਚ 1710 ਗ੍ਰਾਮ ਸਮੇਤ ਗਤਿਆਂ ਦਾ weight ਸੀ 1.5 ਕਿਲੋ ਤੋਂ ਵੱਧ ਸੋਨਾ ਸੀਗਾ ਜਿਸ ਦੀ ਕਿ ਕਾਫੀ ਬਜਾਰੀ ਕੀਮਤ ਬਣ ਜਾਂਦੀ ਹੈ ਬੜਾ ਅਹਿਮ ਸੀਗਾ ਬੜਾ ਸੰਵੇਦਨਸ਼ੀਲ ਸੀਗਾ ਇਹਨੂੰ ਟੈਸਟ ਕਰਕੇ ਇੱਕ ਬੜੀ ਕਾਮਯਾਬੀ ਹਾਸਲ ਹੋਈ ਆ ਇਸੇ ਤਰ੍ਹਾਂ ਖਾਣਾ ਸ਼ਰਟਾ ਵਿੱਚ CIA 2 ਇਨਸਪੈਕਟਰ ਬਿੰਦਰਜੀਤ ਸਿੰਘ ਦੀ ਅਗਵਾਰੀ ਹੇਠ ਇੱਕ ਵਿਅਕਤੀ ਜਿਹੜਾ ਕਿ ਰਾਜਸਥਾਨ ਦੇ ਵਿੱਚ 3.5 ਕਿਲੋ ਹੀਰੋਇਨ ਦੇ ਵਿੱਚ ਬੰਦ ਸੀਗਾ ਉਸ ਵਿਅਕਤੀ ਨੂੰ ਜਿਸ ਦਾ ਜਿਸ ਦਾ ਨਾਮ ਸੀ ਰਵਿੰਦਰ ਸਿੰਘ ਈਲਸ ਕਾਕਾ ਕਨੂਪੁਰ ਕਾਲੇ ਥਾਣੇ ਸ਼ਰਟੇ ਦਾ ਉਥੋਂ 3.5 ਕਿਲੋ ਹੀਰੇ ਦੇ ਵਿੱਚੋਂ ਉਹ ਬੇਲ ਲੈ ਕੇ ਆਪਣੇ ਭਰਾ ਦੀ ਜਿਹੜੀ 15 ਦਿਨਾਂ ਵਾਲੀ ਵਿਆਹ ਟੈਂਡ ਕਰਨ ਆਇਆ ਸੀਗਾ ਉਸ ਤੋਂ ਬਾਅਦ ਉਥੋਂ ਪਕੜਾ ਹੋ ਗਿਆ ਉੱਥੇ ਪਹੁੰਚਿਆ ਨਹੀਂ ਉਹਦੇ ਖਿਲਾਫ ਇੱਥੇ ਦੋ ਮੁਕਦਮੇ ਹੋਰ ਵੀ ਦਰਜ ਸੀ ਆਲਰੇਡੀ ਉਸ ਵਿਅਕਤੀ ਨੂੰ ਕਾਬੂ ਕੀਤਾ ਉਹ ਤੋਂ ਕਾਬੂ ਕਰਕੇ ਇੱਕ ਪਿਸਤਲ ਜਿਹੜਾ ਰਿਕਵਰ ਕੀਤਾ ਇਸੇ ਤਰ੍ਹਾਂ ਉਹਦੀ ਫਰਦਰ ਇਨਵੈਸਟੀਗੇਸ਼ਨ ਤੋਂ ਇੱਕ ਹੋਰ ਵਿਅਕਤੀ ਆਸ਼ੀਸ਼ ਆਸ਼ੀਸ਼ ਕੁਮਾਰੀਆ ਜਿਹੜਾ ਕਿ ਲਾਰੈਂਸ ਰੋਡ ਦਾ ਵਸਨੀਕ ਸੀਗਾ ਉਨੂੰ ਕਾਬੂ ਕੀਤਾ ਉਹਦੇ ਤੋਂ ਵੀ ਇੱਕ ਜਿਹੜਾ ਪਿਸਤਲ ਜਿਹੜਾ ਇਹਨੇ ਉਹਨੂੰ ਪਿਸਤਲ ਜਿਹੜਾ ਸਪਲਾਈ ਕੀਤਾ ਸੀਗਾ ਉਹ ਉਹ ਰਿਕਵਰ ਕਰ ਲਿਆ ਦੋਨੋਂ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਇਸ ਤਰ੍ਹਾਂ ਜਿਹੜਾ ਰਵਿੰਦਰ ਕੁਮਾਰ ਆ ਇਹ ਪਹਿਲਾਂ ਵੀ ਜੇਲ੍ਹ ਜਾਣ ਤੋਂ ਤੇ ਉਦੋਂ ਬਾਅਦ ਵੀ べਲ ਜੰਪ ਕਰਨ ਤੋਂ ਬਾਅਦ ਇਹ ਪਾਕਿਸਤਾਨ ਦੇ ਨਾਲ ਬਾਹਰਲੇ ਬੰਦਿਆਂ ਦੇ ਨਾਲ ਲਿੰਕ ਦੇ ਵਿੱਚ ਸੀਗਾ ਉਥੋਂ ਇਹ ਚਿੱਕਾ ਹੀਰੋਇਨ ਅਤੇ ਵੈਪਨ ਮੰਗਾ ਕੇ ਜਿਹੜਾ ਗਾਂਹ ਸਪਲਾਈ ਕਰਨ ਦਾ ਜਿਹੜਾ ਇਹ ਕੰਮ ਕਰਦਾ ਸੀਗਾ ਇਹ ਤੋਂ ਇਲਾਵਾ ਇਹਨੇ ਹੋਰ ਵੀ ਕੰਮ ਕੀਤਾ ਸੀ ਇਹਦੇ ਵਿਪਨਾ ਬਾਰੇ ਵੀ ਜੇ ਅਸੀਂ ਪੁੱਛ ਕੇ ਇਸ ਤਰ੍ਹਾਂ ਇਹ ਤੋਂ ਸਾਨੂੰ ਜਾਣਕਾਰੀ ਮਿਲੀ ਆ ਉਹਨਾਂ ਉਸ ਉਹਦੇ ਵੀ ਅਗਲੇ ਇਨਵੈਸਟੀਗੇਸ਼ਨ ਦੇ ਨਾਲ ਅਸੀਂ ਕਾਰਵਾਈ ਕਰਾਂਗੇ ਇਸੇ ਤਰ੍ਹਾਂ ਐਸਐਚਓ ਵੇਰਕਾ ਅਮਨ ਅਮਨਜੋਤ ਗौरा ਇਹਨਾਂ ਨੇ ਬੜੀ ਮਿਹਨਤ ਕਰਕੇ ਬੜੀ ਇਹਨੂੰ ਮਿਲੀ ਭਰੋਸੇਯੋਗ ਸੂਤਰਾਂ ਦੇ ਆਧਾਰ ਤੇ ਇਹਨਾਂ ਨੇ ਇੱਕ ਵਿਅਕਤੀ ਕਾਬੂ ਕੀਤਾ ਗੁਰ ਗੁਰਵਿੰਦਰ ਗੁਰਵਿੰਦਰ ਪਾਲ ਸਿੰਘ ਏਲੀਅਸ ਜੋਵਨ ਏਲੀਅਸ ਫੌਜੀ ਇਹ ਚੁਗਾਵਾ ਡਿਸਟ੍ਰਿਕਟ ਅਮਰਸਰ ਦਾ ਰੇਸ਼ੀਆ ਇਧੋ 500 ਗ੍ਰਾਮ ਹਿਰੋਇਨ ਬਰਾਮਦ ਹੋਈ ਆ ਇਹਨੂੰ ਇਹਨੂੰ ਰਾਤ ਇਨਫੋਰਮੇਸ਼ਨ ਦੇ ਆਧਾਰ ਤੇ ਪਰਚਾ ਦੇ ਕੇ ਫੜਿਆ ਗਿਆ ਤੇ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਗਾਂ ਫਰਦਰ ਇਹਨੇ ਕਿੱਥੇ ਸਪਲਾਈ ਕਰਨਾ ਸੀ ਪਿੱਛੋਂ ਇਹ ਕਿੰਨਾ ਤੋਂ ਲੈਂਦਾ ਸੀਗਾ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾ ਰਹੀ ਆ ਇਸੇ ਤਰ੍ਹਾਂ ਅਮਰਸਰ ਪੁਲਿਸ ਦੇ ਗੇਟ ਹਕੀਮਾ ਥਾਣੇ ਦੇ ਐਸ ਐਚ ਓ ਨੇ ਇੱਕ ਹੋਰ ਵਿਅਕਤੀ ਸੰਦੀਪ ਸਿੰਘ ਸੰਦੀ ਸੰਦੀਪ ਸਿੰਘ ਜਿਹਦੇ ਪਹਿਲਾ ਪੰਜ ਮੁਕਦਮੇ ਦਰਸੀਗੇ ਕ੍ਰਿਮੀਨਲ ਵਿਅਕਤੀ ਸੀ ਉਹਨੂੰ ਵੀ ਕਾਬੂ ਕੀਤਾ ਤੇ ਉਹ ਤੋਂ 32 ਬੋਰ ਦਾ ਜਿਹੜਾ ਪਿਸਤਲ ਜਿਹੜਾ ਰਿਕਵਰ ਕੀਤਾ ਇਸ ਤਰ੍ਹਾਂ ਕਮਿਸ਼ਨੇਟ ਪੁਲਿਸ ਅੰਮ੍ਰਿਤਸਰ ਨੇ ਸਮੁੱਚੇ ਤੌਰ ਤੇ ਸਾਰੀਆਂ ਪਾਰਟੀਆਂ ਨੇ ਜੋ-ਜੋ ਵੀ ਉਹਨਾਂ ਦੇ ਕ੍ਰਾਈਮ ਹੋਏ ਸੀ ਜਾਂ ਕੋਈ ਹੋਰ ਜਿਹੜੇ ਕ੍ਰਿਮੀਨਲ ਜਿਹੜੇ ਪਕੜੋੜੇ ਸੀ ਉਹਨਾਂ ਨੂੰ ਕਾਮ ਉਹਨਾਂ ਨੂੰ ਅਰੈਸਟ ਕਰਕੇ ਇੱਕ ਬੜੀ ਕਾਮਯਾਬੀ ਹਾਸਲ ਕੀਤੀ ਆ ਤੇ ਇਸ ਤਰ੍ਹਾਂ ਇਹਨਾਂ ਦੇ ਖਿਲਾਫ ਜਿਹੜੀ ਸਾਰੀ ਵੱਡੀ ਕਾਨੂੰਨੀ ਕਾਰਵਾਈਆਂ ਮਲੂਚ ਲਿਆ Gracias. Okay. Okay.